ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਪੰਜਾਬ ਪੁਲਿਸ ਦੇ ਇੱਕ ਥਾਣੇਦਾਰ ਦੀ ਸੱਚੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਇੱਕ ਸਿੰਘ ਸਾਹਿਬ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਗਏ। ਉਹ ਦਰਬਾਰ ਸਾਹਿਬ ਦੇ ਬਾਹਰ ਬਾਜ਼ਾਰ ਵਿੱਚ ਦੇਖਦੇ ਨੇ ਇੱਕ ਸਿੱਖ ਸਰਦਾਰ ਸਾਬਤ ਸੂਰਤ ਅੰਮ੍ਰਿਤਧਾਰੀ ਸਿੰਘ ਪੁਲਿਸ ਚੌਂਕੀ ਉੱਤੇ ਖੜਾ ਹੈ ਤੇ ਉਹ ਦੂਸਰਾ ਸਿੰਘ ਉਸ ਥਾਣੇਦਾਰ ਦੇ ਕੋਲ ਚਲਾ ਗਿਆ ਤੇ ਕਹਿਣ ਲੱਗਾ, ਮੈਨੂੰ ਬੜੀ ਖੁਸ਼ੀ ਹੋਈ ਹੈ ਤੈਨੂੰ ਦੇਖ ਕੇ, ਤੂੰ ਸਾਬਤ ਸੂਰਤ ਦਾੜਾ ਪ੍ਰਕਾਸ਼ ਕੀਤਾ ਹੋਇਆ ਹੈ ਤੇ ਪੰਜਾਬ ਪੁਲਿਸ ਦਾ ਥਾਣੇਦਾਰ, ਤੂੰ ਦੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ ਹੈ। ਉਹ ਗੁਰੂ ਦੇ ਸਿੱਖਾ, ਤੇਰਾ ਭਲਾ ਹੋਵੇ। ਤੇ ਅੱਗਿਓਂ ਥਾਣੇਦਾਰ ਨੇ ਉਸ ਸਿੰਘ ਸਾਹਿਬ ਨੂੰ ਆਪਣੇ ਦਫ਼ਤਰ ਦੇ ਵਿੱਚ ਲਿਜਾ ਕੇ ਬਿਠਾਇਆ ਤੇ ਆਪਣੀ ਆਪ ਬੀਤੀ ਸੁਣਾਉਣ ਲੱਗ ਪਿਆ। ਥਾਣੇਦਾਰ ਕਹਿਣ ਲੱਗਾ ਕਿ ਮੇਰੇ ਪਿਤਾ ਜੀ ਦੀ ਮੇਰੇ ਬਚਪਨ ਵਿੱਚ ਹੀ ਡੈਥ ਹੋ ਗਈ ਸੀ ਤੇ ਮੇਰੀ ਮਾਂ ਨੇ ਮੈਨੂੰ ਬੜੀਆਂ ਮੁਸ਼ਕਿਲਾਂ ਨਾਲ ਪਾਲਿਆ ਤੇ ਮੈਂ ਥੋੜਾ ਤਕੜਾ ਹੋਇਆ, ਬੀਏ ਕੀਤੀ ਤੇ ਮਿਹਨਤ ਕਰਕੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਗਿਆ। ਤੇ ਉਸ ਪੰਜਾਬ ਪੁਲਿਸ ਦੇ ਥਾਣੇਦਾਰ ਨੇ ਦੱਸਿਆ, ਤਿੰਨ ਸੌ ਸਾਲਾ ਸ਼ਤਾਬਦੀ ਸੀ ਤੇ ਮੇਰੀ ਮਾਂ ਮੈਨੂੰ ਕਹਿਣ ਲੱਗੀ, ਜਦ ਤੇਰਾ ਪਿਓ ਹੁੰਦਾ ਸੀ ਉਸ ਦੇ ਸਿਰ ਉੱਤੇ ਪੱਗ ਹੁੰਦੀ ਸੀ ਤੇ ਲੋਕ ਕਹਿੰਦੇ ਸਨ ਇਹ ਘਰ ਸਿੱਖਾਂ ਦਾ ਹੈ, ਤੇ ਹੁਣ ਤੇਰਾ ਪਿਤਾ ਤੇ ਇਸ ਦੁਨੀਆ ਤੋਂ ਚਲਾ ਗਿਆ ਹੈ ਤੇ ਹੁਣ ਘਰ ਦਾ ਮੁਖੀ ਤੂੰ ਹੈ, ਪਰ ਤੂੰ ਆਪਣੀ ਦਾੜ੍ਹੀ ਅਤੇ ਕੇਸ ਕਟਵਾਏ ਹੋਏ ਹਨ। ਉਹ ਥਾਣੇਦਾਰ ਦੀ ਮਾਂ ਕਹਿਣ ਲੱਗੀ, ਮੇਰੀ ਤੇ ਕੋਈ ਪਹਿਚਾਣ ਹੀ ਨਹੀਂ ਹੈ, ਮੈਂ ਸਿੱਖ ਹਾਂ, ਜਾਂ ਤੇ ਸਿਰ ਤੇ ਦਸਤਾਰ ਸਜਾਈ ਹੋਵੇ ਜਾਂ ਅੰਮ੍ਰਿਤਪਾਨ ਕੀਤਾ ਹੋਵੇ, ਫੇਰ ਤੇ ਕੋਈ ਮੈਨੂੰ ਕਹਿ ਸਕਦਾ ਹੈ ਇਹ ਸਿੱਖ ਹਨ। ਤੇ ਥਾਣੇਦਾਰ ਦੱਸਦਾ ਹੈ ਕਿ ਮੇਰੀ ਮਾਂ ਮੈਨੂੰ ਕਹਿਣ ਲੱਗੀ, ਪੁੱਤ ਜੇ ਤੂੰ ਆਗਿਆ ਦੇਵੇ ਤੇ ਮੈਂ ਤਿੰਨ ਸੌ ਸਾਲਾ ਸ਼ਤਾਬਦੀ ਤੇ ਅੰਮ੍ਰਿਤਪਾਨ ਕਰ ਲਵਾਂ। ਥਾਣੇਦਾਰ ਕਹਿੰਦਾ ਕਿ ਮੈਂ ਇਹ ਗੱਲ ਸੁਣ ਕੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਇਸ ਤੋਂ ਚੰਗਾ ਹੋਰ ਕਿਹੜਾ ਕੰਮ ਹੈ। ਮੇਰੀ ਮਾਂ ਮੈਨੂੰ ਕਹਿਣ ਲੱਗੀ, ਜੇ ਮੈਂ ਗਾਤਰਾ ਪਾ ਕੇ ਆਪਣੇ ਘਰ ਆਈ ਤੇ ਲੋਕ ਮੈਨੂੰ ਮਿਹਣੇ ਮਾਰਨਗੇ, ਇਸ ਨੇ ਕਿਰਪਾਨ ਪਾਈ ਹੋਈ ਹੈ, ਗਾਤਰਾ ਪਾਇਆ ਹੋਇਆ ਹੈ ਤੇ ਇਸ ਦੇ ਪੁੱਤ ਨੇ ਦਾੜ੍ਹੀ ਕੇਸ ਮੁਨਾਏ ਹੋਏ ਹਨ। ਮੇਰੀ ਮਾਂ ਮੈਨੂੰ ਕਹਿਣ ਲੱਗੀ ਕਿ ਪੁੱਤ, ਮੈਂ ਤੈਨੂੰ ਦਾੜ੍ਹੀ ਰੱਖਣ ਲਈ ਨਹੀਂ ਕਹਿੰਦੀ, ਪਰ ਤੂੰ ਸਿਰ ਦੇ ਵਾਲ ਰੱਖ ਕੇ ਪੱਗ ਬੰਨਿਆ ਕਰ। ਉਹ ਥਾਣੇਦਾਰ ਦੱਸਦਾ ਹੈ ਕਿ ਮੈਂ ਆਪਣੀ ਮਾਂ ਦੇ ਮਨ ਦੀ ਭਾਵਨਾ ਦੀ ਕਦਰ ਕਰਦੇ ਹੋਏ ਕੇਸ ਰੱਖ ਕੇ ਪੱਗ ਬੰਨਣੀ ਸ਼ੁਰੂ ਕਰ ਦਿੱਤੀ। ਥਾਣੇਦਾਰ ਦੱਸਦਾ ਸੀ ਕਿ ਜਦ ਮੇਰੇ ਕੇਸ ਥੋੜੇ ਲੰਬੇ ਹੋਏ ਤੇ ਮੇਰੇ ਮਨ ਵਿੱਚ ਵਾਰ-ਵਾਰ ਖਿਆਲ ਆਉਂਦਾ ਸੀ ਕਿ ਮੈਂ ਆਪਣੇ ਕੇਸ ਕਟਵਾ ਦੇਣੇ ਹਨ, ਪਰ ਮੇਰਾ ਕੇਸ ਕਟਵਾਉਣ ਦਾ ਹੌਸਲਾ ਨਹੀਂ ਪੈਂਦਾ ਸੀ। ਤੇ ਮੈਂ ਆਪਣੇ ਦਿਲ ਵਿੱਚ ਵੀ ਇਹ ਆਖਦਾ ਸੀ ਕਿ ਹੇ ਕਲਗੀਆਂ ਵਾਲਿਆ, ਮੇਰੀ ਰੱਖਿਆ ਹੁਣ ਤੂੰ ਹੀ ਕਰਨੀ ਹੈ, ਮੇਰੇ ਕੋਲੋਂ ਕੇਸ ਕਟਵਾਉਣ ਦਾ ਪਾਪ ਨਾ ਹੋਵੇ। ਮੇਰੇ ਸਾਰੇ ਯਾਰ ਦੋਸਤ ਸਿਰ ਤੋਂ ਮੋਨੇ ਸਨ ਤੇ ਉਹ ਮੈਨੂੰ ਬਾਰ-ਬਾਰ ਕਹਿੰਦੇ ਸੀ ਕਿ ਤੂੰ ਵੀ ਸਾਡੇ ਵਰਗਾ ਬਣ ਜਾ, ਆਪਣੀ ਪੱਗ ਉਤਾਰ ਕੇ ਆਪਣੇ ਕੇਸ ਕਟਵਾ ਦੇ। ਤੇ ਮੈਂ ਉਹਨਾਂ ਨੂੰ ਬਾਰ-ਬਾਰ ਇਹੀ ਜਵਾਬ ਦਿੰਦਾ ਸੀ ਕਿ ਮੇਰਾ ਦਿਲ ਨਹੀਂ ਕਰਦਾ ਕੇਸ ਕਟਵਾਉਣ ਨੂੰ। ਥਾਣੇਦਾਰ ਕਹਿੰਦਾ ਕਿ ਇੱਕ ਦਿਨ ਮੇਰੇ ਯਾਰਾਂ ਦੋਸਤਾਂ ਨੇ ਮੈਨੂੰ ਜ਼ਿਆਦਾ ਹੀ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਹ ਮੈਨੂੰ ਬਾਰ-ਬਾਰ ਕਹਿਣ ਲੱਗੇ ਕਿ ਆਪਣੇ ਵਾਲ ਕਟਵਾ ਲਾ, ਆਪਣੀ ਪੱਗ ਉਤਾਰ ਕੇ ਸਾਡੇ ਵਰਗੀ ਸ਼ਕਲ ਬਣਾ। ਤੇ ਉਹਨਾਂ ਦੇ ਆਖੇ ਲੱਗ ਕੇ ਮੈਂ ਆਪਣੇ ਕੇਸ ਕਟਵਾਉਣ ਲਈ ਨਾਈ ਦੀ ਦੁਕਾਨ ਤੇ ਚਲਾ ਗਿਆ। ਥਾਣੇਦਾਰ ਕਹਿੰਦਾ ਕਿ ਜਦ ਮੈਂ ਨਾਈ ਦੀ ਦੁਕਾਨ ਦੇ ਅੰਦਰ ਜਾ ਕੇ ਪੈਰ ਪਾਇਆ ਤੇ ਮੇਰੀਆਂ ਅੱਖਾਂ ਦੀ ਰੋਸ਼ਨੀ ਬਿਲਕੁਲ ਹੀ ਬੰਦ ਹੋ ਗਈ, ਮੈਨੂੰ ਬਿਲਕੁਲ ਦਿਸਣੋਂ ਹਟ ਗਿਆ ਤੇ ਨਾਲ ਹੀ ਮੈਨੂੰ ਚੱਕਰ ਆਉਣੇ ਸ਼ੁਰੂ ਹੋ ਗਏ। ਥਾਣੇਦਾਰ ਕਹਿੰਦਾ ਕਿ ਮੈਂ ਸੋਚਿਆ ਕਿ ਸ਼ਾਇਦ ਇਹ ਮੇਰੇ ਮਨ ਦਾ ਕੋਈ ਵਹਿਮ ਹੋਵੇਗਾ, ਕਿਉਂਕਿ ਮੇਰਾ ਕੇਸ ਕਟਵਾਉਣ ਨੂੰ ਦਿਲ ਨਹੀਂ ਕਰਦਾ। ਥਾਣੇਦਾਰ ਦੱਸਦਾ ਹੈ ਕਿ ਜਿਉਂ ਹੀ ਮੈਂ ਨਾਈ ਦੀ ਦੁਕਾਨ ਤੋਂ ਬਾਹਰ ਆਇਆ, ਮੇਰੀਆਂ ਅੱਖਾਂ ਦੀ ਰੋਸ਼ਨੀ ਵੀ ਵਾਪਸ ਆ ਗਈ ਤੇ ਮੈਨੂੰ ਚੱਕਰ ਆਉਣੋਂ ਵੀ ਬੰਦ ਹੋ ਗਏ। ਉਹ ਥਾਣੇਦਾਰ ਦੱਸਦਾ ਹੈ ਕਿ ਜਦ ਮੈਂ ਫਿਰ ਅੰਦਰ ਗਿਆ ਤੇ ਨਾਈ ਦੀ ਕੁਰਸੀ ਤੇ ਵਾਲ ਕਟਵਾਉਣ ਲਈ ਬੈਠਾ ਤੇ ਫਿਰ ਮੇਰੀਆਂ ਅੱਖਾਂ ਦੇ ਅੱਗੇ ਹਨੇਰਾ ਆ ਗਿਆ, ਮੈਨੂੰ ਫਿਰ ਚੱਕਰ ਆਉਣੇ ਸ਼ੁਰੂ ਹੋ ਗਏ। ਜਿਸ ਵੇਲੇ ਮੇਰੇ ਨਾਲ ਇਸ ਤਰ੍ਹਾਂ ਦੋ ਵਾਰੀ ਹੋਇਆ ਤੇ ਮੈਂ ਤੀਜੀ ਵਾਰੀ ਫੇਰ ਅੰਦਰ ਗਿਆ ਤੇ ਮੇਰੇ ਨਾਲ ਫਿਰ ਇਸੇ ਤਰ੍ਹਾਂ ਹੋਣ ਲੱਗਾ। ਤੇ ਥਾਣੇਦਾਰ ਦੱਸਦਾ ਹੈ ਕਿ ਫਿਰ ਮੈਂ ਸਭ ਕੁਝ ਸਮਝ ਗਿਆ ਕਿ ਇਹ ਤੇ ਕੋਈ ਗੁਰੂ ਹੀ ਖੇਲ ਵਰਤਾ ਰਿਹਾ ਹੈ। ਤੇ ਫਿਰ ਮੈਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਅਰਦਾਸ ਕੀਤੀ, ਹੇ ਕਲਗੀਆਂ ਵਾਲਿਆ, ਤੂੰ ਐਨਾ ਸਿੱਖ ਦੇ ਲਾਗੇ ਹੈ, ਤੂੰ ਐਨਾ ਨੇੜੇ ਹੋ ਕੇ ਮੇਰੀ ਮਾਂ ਦੀ ਅਰਦਾਸ ਸੁਣੀ ਹੈ। ਮੇਰੀ ਮਾਂ ਨੇ ਆਖਿਆ ਸੀ ਕਿ ਮੈਂ ਅੰਮ੍ਰਿਤ ਛਕਣਾ ਹੈ ਤੇ ਮੇਰਾ ਪੁੱਤਰ ਕੇਸ ਨਾ ਕਟਵਾਵੇ, ਤੇ ਮੈਂ ਕੇਸ ਕਟਵਾਉਣ ਲਈ ਸੋਚ ਰਿਹਾ ਹਾਂ ਤੇ ਮੈਂ ਅੰਨ੍ਹਾ ਹੋ ਰਿਹਾ ਹਾਂ। ਤੇ ਥਾਣੇਦਾਰ ਦੱਸਦਾ ਹੈ ਕਿ ਇਸ ਘਟਨਾ ਤੋਂ ਬਾਅਦ ਮੈਂ ਵੀ ਅੰਮ੍ਰਿਤ ਛਕ ਕੇ ਬਾਣੀ ਬਾਣੇ ਦਾ ਧਾਰਨੀ ਬਣ ਗਿਆ ਤੇ ਹੁਣ ਆਪਣੀ ਸਿੱਖੀ ਦੇ ਵਿੱਚ ਪਰਪੱਕ ਹਾਂ। ਪੰਜਾਬ ਪੁਲਿਸ ਦੀ ਡਿਊਟੀ ਵੀ ਨਾਲ ਨਿਭਾਉਂਦਾ ਹਾਂ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਡਿਊਟੀ ਵੀ ਪੂਰੇ ਤਨ ਅਤੇ ਮਨ ਨਾਲ ਨਿਭਾਉਂਦਾ ਹਾਂ।